ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਫਾਜ਼ਿਲਕਾ ਪੁਲਿਸ ਨੇ ਭੋਲੇ ਭਾਲੇ ਲੋਕਾਂ ਨਾਲ ਆਨਲਾਈਨ ਠੱਗੀ ਮਾਰਨ ਵਾਲੇ, ਆਨਲਾਈਨ ਡਿਜੀਟਲ ਅਰੈਸਟ ਕਰਨ ਵਾਲੇ ਗਿਰੋਹ ਦੇ ਤਿੰਨ ਮੈਂਬਰਾਂ ਦਾ ਪਰਦਾਫਾਸ਼ ਕੀਤਾ। ਦਰਅਸਲ ਇੱਕ ਸ਼ਖਸ ਨੂੰ ਫੇਕ ਸੀਬੀਆਈ ਕਲੋਬਾ ਦਾ ਇੱਕ ਫੋਨ ਆਉਂਦਾ ਹੈ, ਜਿਸ ਵਿੱਚ ਇਹ ਕਿਹਾ ਜਾਂਦਾ ਹੈ ਕਿ ਤੁਹਾਡੇ ਨੰਬਰ ਤੋਂ ਔਰਤਾਂ ਨੂੰ ਬਲੈਕਮੇਲ ਕੀਤਾ ਜਾਂਦਾ ਹੈ, ਇਸ ਲਈ ਤੁਹਾਡੇ ਤੇ ਪਰਚਾ ਦਰਜ ਕੀਤਾ ਜਾਂਦਾ ਹੈ। ਤੇ ਇਹਨਾਂ ਠੱਗਾਂ ਨੇ ਰਜਿੰਦਰ ਸਿੰਘ ਨਾਲ ਆਨਲਾਈਨ 1,40,000 ਦੀ ਠੱਗੀ ਮਾਰੀ ਸੀ ਤੇ ਉਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਅਮਲ ਵਿੱਚ ਲਿਆਂਦੀ ਤੇ ਬਹਰਹਾਲ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ।
ਪਰ ਪੁਲਿਸ ਸਟੇਸ਼ਨ ਦੇ ਐਸਐਚਓ ਮਨਜੀਤ ਸਿੰਘ ਨੇ 14/3 ਨੂੰ ਸਾਡੇ ਸਾਈਬਰ ਪੁਲਿਸ ਸਟੇਸ਼ਨ ਦੇ ਐਸਐਚਓ ਮਨਜੀਤ ਸਿੰਘ ਨੇ 14/3 ਨੂੰ ਰਜਿੰਦਰ ਸਿੰਘ ਵਾਸੀ ਖਿੱਪਾਂਵਾਲੀ ਨੂੰ ਜਿਹੜਾ ਸਾਈਬਰ ਫਰਾਡ ਉਹਨਾਂ ਨਾਲ ਹੋਇਆ ਸੀ 14 ਲੱਖ ਰੁਪਏ ਦਾ, ਉਹਦੇ ਵਿੱਚ ਉਹਨਾਂ ਨੂੰ ਫੋਨ ਤੇ ਕਾਲ ਆਉਂਦੀ ਹੈ ਕਿ ਤੁਹਾਨੂੰ ਕਸਾਬਾ ਪੁਲਿਸ ਸਟੇਸ਼ਨ ਤੋਂ ਅਸੀਂ ਬੋਲ ਰਹੇ ਹਾਂ, ਤੁਹਾਨੂੰ ਡਿਜੀਟਲ ਅਰੈਸਟ ਕੀਤਾ ਜਾਂਦਾ ਹੈ, ਤੁਸੀਂ ਮੋਬਾਈਲ ਦੇ ਉੱਤੇ ਇੱਕ ਨੰਬਰ ਹੋਰ ਰੱਖਿਆ, ਉਸ ਮੋਬਾਈਲ ਨੰਬਰ ਤੇ ਤੁਸੀਂ ਲੋਕਾਂ ਨਾਲ ਗਲਤ ਕਾਲਾਂ ਕਰ ਰਹੇ ਜੇ, ਜਿਹਦੇ ਕਰਕੇ ਆਪ ਨੂੰ ਡਿਜੀਟਲ ਅਰੈਸਟ ਕੀਤਾ ਜਾਂਦਾ ਹੈ। ਜੇਕਰ ਸਾਡੇ ਦਿੱਤੇ ਹੋਏ ਜਗ੍ਹਾ ਤੇ, ਦਿੱਤੇ ਹੋਏ ਅਕਾਊਂਟ ਤੇ ਇੰਨੇ ਪੈਸੇ ਪਾ ਦੋਗੇ, 14 ਲੱਖ ਰੁਪਈਆ ਪਾ ਦੋਗੇ ਤੇ ਤੁਹਾਨੂੰ ਆਜ਼ਾਦ ਕਰ ਦਿੱਤਾ ਜਾਊਗਾ, ਨਹੀਂ ਤੇ ਤੁਹਾਡੇ ਬਰਖਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜੋ ਇਸ ਸਟੇਟਮੈਂਟ ਦੀ ਪੜਤਾਲ ਉਪਰੰਤ ਸਾਡੇ ਸਾਈਬਰ ਸੈੱਲ ਫਾਜ਼ਿਲਕਾ ਵਿਖੇ ਮੁਕੱਦਮਾ ਨੰਬਰ 5 ਡੇਟ 9/4/25 ਅਧੀਨ ਧਾਰਾ 66D, 66C, IT act, 319(2), 318(4), 61(2), 336(2), 336(3) ਤੇ 338, 340(2 ਬੀਐਨਐਸ ਤਹਿਤ ਮੁਕੱਦਮਾ ਦਰਜ ਰਜਿਸਟਰ ਕਰਕੇ ਇਹਦੀ ਜਿਹੜੀ ਟੈਕਨੀਕਲ ਤੌਰ ਤੇ ਤਫਤੀਸ਼ ਕੀਤੀ ਗਈ। ਤਫਤੀਸ਼ ਦੌਰਾਨ ਇਹਦੇ ਲਿੰਕ ਜਿਹੜੇ ਆ ਗੁਜਰਾਤ ਦੇ ਸਾਈਬਰ ਠੱਗਾਂ ਦੇ ਨਾਲ ਮਿਲੇ, ਜਿਹਦੇ ਆਧਾਰ ਤੇ ਸਾਡੇ inspector Manjeet Singh SHO cyber cell Fazilka ਨੇ ਆਪਣੀ ਟੀਮ ਦੇ ਨਾਲ ਜਾ ਕੇ ਗੁਜਰਾਤ ਤੋਂ ਤਿੰਨ ਬੰਦੇ ਜਿਹੜੇ ਇਸ ਗੈਂਗ ਦੇ ਵਿੱਚ ਸ਼ਾਮਲ ਸੀਗੇ, ਉਹਨਾਂ ਨੂੰ ਜ਼ਾਬਤਾ ਅਨੁਸਾਰ ਗ੍ਰਿਫਤਾਰ ਕਰਕੇ ਉਹਨਾਂ ਨੂੰ ਟ੍ਰਾਂਜ਼ਿਟ ਰਿਮਾਂਡ ਤੇ ਲਿਆ ਕੇ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਇਹ ਜਿਹੜੇ ਤਿੰਨ ਬੰਦੇ ਫੜੇ ਗਏ ਆ, ਉਹ ਹੈਗਾ ਜੋਗੀ ਤੁਲਸੀ ਰਾਮ ਪ੍ਰਹਲਾਦ ਬਾਈ ਵਾਸੀ ਅਹਿਮਦਾਬਾਦ, ਸਤਿੰਦਰ ਸੋਨਪਾਲ ਗੋਸਵਾਮੀ ਵਾਸੀ ਨਰਮਦਾ ਨਗਰ ਅਹਿਮਦਾਬਾਦ ਔਰ ਤੀਜਾ ਜਿਹੜਾ ਹੈਗਾ ਵਿਪਲ ਭਾਈ ਲਾਭੋ ਭਾਈ, ਇਹ ਹੈਗੇ ਸੂਰਤ ਦੇ। ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲ ਚਾਰ ਮੋਬਾਈਲ ਜਿਹੜੇ ਇਹਨਾਂ ਨੇ ਇਸ ਕੰਮ ਵਾਸਤੇ ਵਰਤੇ ਸੀ, ਉਹ ਰਿਕਵਰ ਕੀਤੇ ਗਏ ਆ। ਇਹਦੇ ਵਿੱਚ ਅੱਗੇ ਹੋਰ ਵੀ ਬੰਦਿਆਂ ਬਾਰੇ ਕਲੂ ਲੱਗਾ ਹੈ, ਜਿਨ੍ਹਾਂ ਨੂੰ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਅਮਾਉਂਟ ਜਿਹੜਾ ਫਰਾਡ ਹੋਇਆ, ਉਹ ਵੀ ਰਿਕਵਰ ਕੀਤੀ ਜਾਊਗੀ।
ਪੰਜਾਬ ਸਰਕਾਰ ਵੱਲੋਂ ਚਲਾਏ ਗਏ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ANTF ਨੂੰ ਅੱਧਾ ਕਿਲੋ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਮੋਹਾਲੀ ਦੇ ਪਿੰਡ ਸੋਹਾਣਾ ਤੋਂ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ। ਗ੍ਰਿਫਤਾਰ ਕੀਤੇ ਗਏ ਆਰੋਪੀ ਦੀ ਪਹਿਚਾਣ ਗੱਗੂ ਵਾਸੀ ਫਿਰੋਜ਼ਪੁਰ ਵਜੋਂ ਹੋਈ ਹੈ।
ਅੱਜ ਜਿਹੜਾ ਤੁਹਾਡੇ ਵੱਲੋਂ ਇੱਕ 500 ਗ੍ਰਾਮ ਚਿੱਟੇ ਵਾਲੇ ਨਸ਼ਾ ਤਸਕਰ ਫੜੇ ਗਏ ਨੇ, ਉਹਦੇ ਬਾਰੇ ਦੱਸੋ।
ਇਹ ਜਿਹੜੀ ਮਾਨਯੋਗ CM ਸਾਹਿਬ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਤਹਿਤ ANTF ਵੱਲੋਂ ਕਾਰਵਾਈ ਕਰਦੇ ਹਾਂ ਅਸੀਂ ਇੱਕ ਡਰੱਗ ਤਸਕਰ ਫੜਿਆ। ਇਹਦਾ ਨਾਮ ਹੈਗਾ ਗਗਨਦੀਪ ਸਿੰਘ ਉਰਫ ਗੱਗੀ ਤੇ ਇਹ ਫਿਰੋਜ਼ਪੁਰ ਦਾ ਰਹਿਣ ਵਾਲਾ। ਇੱਥੇ ਸੋਹਾਣੇ ਇਹਨੇ ਇੱਕ PG house ਕਿਰਾਏ ਤੇ ਲੈ ਕੇ ਰਹਿ ਰਿਹਾ ਸੀਗਾ ਤੇ ਇਹ 500 ਗ੍ਰਾਮ ਜਿਹੜਾ ਹੈਗਾ ਹੈਰੋਇਨ ਉੱਥੇ ਕੋਈ ਡਰੱਗ ਤਸਕਰ ਹੈਗਾ ਬੱਬੂ ਫਿਰੋਜ਼ਪੁਰ, ਉਸ ਤੋਂ ਲੈ ਕੇ ਆਇਆ ਸੀਗਾ, ਜੋ ਸਾਨੂੰ ਇੱਥੇ ਸੋਹਾਣੇ ਮਿਲ ਗਿਆ ਸੀ, ਫੜ ਕੇ ਤੇ ਪਰਚੇ ਦੇ ਦਿੱਤੇ 64 ਨੰਬਰ FIR।
Sir, ਇਹਦੇ ਅੱਗੇ ਪਤਾ ਲੱਗਿਆ ਕਿ ਕਿਹਨੂੰ ਕਿਹਨੂੰ ਸਪਲਾਈ ਕਰਦਾ ਸੀ, ਕਿਹੜੇ ਕਿਹੜੇ ਇਹਦੇ ਮੇਨ ਗਾਹਕ ਸੀਗੇ ਜਾਂ ਆਪ ਵੀ ਐਡਿਕਟ ਹੈ?
ਨਹੀਂ, ਆਪ ਇਹ ਬਿਲਕੁਲ ਨਹੀਂ ਐਡਿਕਟ ਹੈਗਾ। ਇਹਦੇ ਮੇਨ ਗਾਹਕ ਜਿਹੜੇ ਹੈਗੇ ਆ ਖਰੜ ਤੇ ਮੋਹਾਲੀ ਨੇ ਜ਼ਿਆਦਾਤਰ, ਅਤੇ ਜ਼ਿਆਦਾਤਰ ਜਿਹੜੇ ਹਿਮਾਚਲ ਦੇ ਇੱਕ ਦੋ ਗਾਹਕ ਨੇ ਇਹਦੇ, ਜਿਹੜੇ ਹਿਮਾਚਲ ਲੈ ਕੇ ਜਾਂਦੇ ਨੇ।
ਸਰ, ਕਿੰਨੇ ਟਾਈਮ ਤੇ ਸਪਲਾਈ ਕਰਦਾ?
ਇਹਨੂੰ ਇੱਕ ਸਾਲ ਤੋਂ ਉੱਪਰ ਹੋ ਗਿਆ ਇੱਥੇ ਮੋਹਾਲੀ 'ਚ।
ਕੋਈ ਕੈਸ਼ ਰਿਕਵਰੀ ਵੀ ਹੋਈ ਹੈ?
ਕੈਸ਼ ਕੁਛ ਨਹੀਂ ਮਿਲਿਆ ਤੋਂ। ਅਸੀਂ ਤਾਂ ਲੈ ਕੇ ਆਏ ਸੀ ਨਾ, ਜੇ ਵੇਚਦਾ ਫਿਰ ਤਾਂ ਕੈਸ਼ ਮਿਲ ਜਾਣਾ ਸੀ।
ਇਹਦੇ ਹੋਰ ਵੀ ਕਿਸੇ ਨਾਲ ਤਾਰ ਜੁੜਦੇ ਨਜ਼ਰ ਆ ਰਹੇ ਨੇ, ਬਾਰਡਰ ਇੱਕ ਅਕ੍ਰੋਸ ਦਾ ਬਾਰਡਰ ਜਾਂ ਇਕੱਲੇ ਇੱਥੇ ਹੀ?
ਦਰਅਸਲ ਉਹ ਜਿਹੜੇ ਨੰਬਰ ਨੇ, ਉਹ ਵਰਚੁਅਲ ਨੰਬਰ ਨੇ। ਜਿਹੜੇ ਇਹ ਬਾਰਡਰ ਤੇ ਬੰਦੇ ਬੈਠੇ ਨੇ ਨਾ, ਉਹ ਸਾਰੇ ਵਰਚੁਅਲ ਨੰਬਰ ਯੂਜ਼ ਕਰ ਰਹੇ ਨੇ ਤੇ ਉਹ ਨੰਬਰ ਸਾਡੇ ਕੋਲ ਆਏ ਨੇ ਦੋ ਤਿੰਨ ਕੁ ਬੰਦਿਆਂ ਦੇ ਜਿਹੜੇ ਦਿੱਤੇ ਨੇ। ਉਹ ਵਰਚੁਅਲ ਨੰਬਰ ਨੂੰ ਅਸੀਂ ਡਿਸਕੋਡ ਕਰਕੇ ਫਿਰ ਅੱਗੇ ਦੇਖਦੇ ਹਾਂ, ਕਰਾਂਗੇ ਕਾਰਵਾਈ ਜ਼ਰੂਰ।
ਸਰ, ਇਹ ਪਤਾ ਲੱਗਿਆ ਲੈ ਕੇ ਕਿੱਥੋਂ ਆਇਆ ਸੀ ਤੇ ਅੱਗੇ ਕਿਹਨੂੰ ਦੇਣੀ ਸੀ, ਕੋਈ ਖਾਸ ਸੀਗਾ ਇਹਨਾਂ ਦੇ ਵਿੱਚ?
ਇੱਕ ਇਹਦਾ ਬੱਬੂ ਨਾਮ ਦਾ ਇੱਕ ਬੰਦਾ ਦੱਸਦਾ ਫਿਰੋਜ਼ਪੁਰ, ਜਿੱਥੋਂ ਲੈ ਕੇ ਆਇਆ ਇਹ। ਤੇ ਅੱਗੇ ਜਿਹੜੀ ਦੇਣੀ ਦਾ ਇਹ ਇੱਥੇ ਹੀ ਬਣਦਾ ਖਰੜ ਤੇ ਬਲੌਂਗੀ ਤੇ ਬੜਮਾਜਰਾ, ਮੋਹਾਲੀ, ਇਹ ਇਹਦਾ ਟਾਰਗੇਟ ਹੈ ਸਾਰਾ ਏਰੀਆ।
ਸਰ, ਇੱਕ ਕੱਲ CIA Mohali ਵੱਲੋਂ ਇੱਕ ਮਲੋਏ ਦੇ ਵਿੱਚ ਬੰਦੇ ਫੜੇ ਗਏ ਨੇ, ਉਹਦੇ ਝਾਂਪੁਰ ਦੇ ਵਿੱਚ ਤੇ ਮੌਲੀ ਪੈਦਲ, ਉਹਨਾਂ ਦਾ ਕੋਈ ਕਨੈਕਸ਼ਨ ਨਿਕਲ ਕੇ ਸਾਹਮਣੇ ਆਇਆ ਇਹਨਾਂ ਦੇ ਨਾਲ?
ਜੀ। ਨਹੀਂ, ਇਹਨਾਂ ਨਾਲ ਕੋਈ ਕਨੈਕਸ਼ਨ ਨਹੀਂ ਇਹਦਾ।
ਤੇ ਹੁਣ ਸਰ ਇਹਨੂੰ ਕੋਰਟੋਂ ਪੇਸ਼ ਕਰ ਦਿਆ?
ਹਾਂ, ਇਹਨੂੰ ਕੋਰਟ 'ਚ ਪੇਸ਼ ਕਰਕੇ ਤਾਂ 3 ਦਿਨ ਦਾ ਸਾਡੇ ਕੋਲ ਪੁਲਿਸ ਰਿਮਾਂਡ ਹੈ।
ਗਿੱਦੜਬਾਹਾ ਦੇ ਨੇੜਲੇ ਪਿੰਡ ਫੱਕਰਸਰ ਬੇੜੀ ਵਿੱਚ ਅੱਜ ਕੈਬਨਿਟ ਮੰਤਰੀ ਬੀਬਾ ਬਲਜੀਤ ਕੌਰ ਵੱਲੋਂ ਸਰਬ ਸਿੱਖਿਆ ਅਭਿਆਨ ਤਹਿਤ ਸਕੂਲ ਵਿੱਚ ਉਦਘਾਟਨ ਕਰਨ ਆਉਣਾ ਸੀ, ਪਰ ਜਦੋਂ ਹੀ ਉਹਨਾਂ ਨੂੰ ਇਸ ਗੱਲ ਦੀ ਭਿਣਕ ਲੱਗੀ ਕਿ ਕਿਸਾਨ ਉਹਨਾਂ ਦਾ ਵਿਰੋਧ ਕਰਨ ਲਈ ਤਿਆਰ ਬੈਠੇ ਹਨ, ਤਾਂ ਉਦਘਾਟਨ ਕਰਨ ਨਹੀਂ ਆਏ, ਸਗੋਂ ਇੱਕ ਆਮ ਬੰਦੇ ਨੂੰ ਉਦਘਾਟਨ ਲਈ ਭੇਜ ਦਿੱਤਾ। ਇਸ ਮੌਕੇ ਤੇ ਕਿਸਾਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੈਬਨਿਟ ਮੰਤਰੀ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਚੁੱਕੇ ਹਨ।
ਆਉਣਾ ਸੀ ਉਦਘਾਟਨ ਕਰਨ ਦੇ ਲਈ, ਤੇ ਕੀ ਲੱਗਦਾ ਕਿਸਾਨਾਂ ਦੇ ਸਵਾਲਾਂ ਤੋਂ ਕਿਉਂ ਭੱਜੇ ਆ? ਕਿਹੜੇ ਸਵਾਲ ਸੀ ਜਿਹੜੇ ਕਿਸਾਨਾਂ ਦੇ ਜਿਹੜੇ ਅੱਜ ਤੁਸੀਂ?
ਦੇਖੋ ਬਾਈ ਜੀ, ਪੰਜਾਬ ਦੀ ਮੰਤਰੀ ਬੀਬਾ ਬਲਜੀਤ ਕੌਰ, ਜਿਹੜੇ ਮਲੋਟ ਤੋਂ ਵਿਧਾਇਕ ਆ, ਉਹਨਾਂ ਨੇ ਅੱਜ ਇਸ ਸਕੂਲ ਦਾ ਉਦਘਾਟਨ ਕਰਨ ਆਉਣਾ ਸੀ। ਉਦਘਾਟਨ ਨਹੀਂ, ਜਾਣੇ ਕਿ ਜਿਹੜੀਆਂ ਪੁਰਾਣੀਆਂ ਟੱਟੀਆਂ ਲੈਟਰੀਆਂ, ਉਹਨਾਂ ਤੇ ਇੱਕ ਕਲੀ ਦਾ ਖਣੀ 100-200 ਦਾ ਗੱਟਾ ਲਿਆ ਕੇ ਬੁਰਸ਼ ਮਾਰ ਕੇ ਆਪਦਾ ਨਾਂ ਚਮਕਾਉਣਾ ਚਾਹੁੰਦੇ ਸੀਗੇ। ਹਾੜੀ ਦੀ ਰੁੱਤ ਹੋਣ ਕਰਕੇ ਸਾਡੀ ਚਾਹੇ ਗਿਣਤੀ ਘੱਟ ਸੀ, ਪਰ ਉਸ ਮੰਤਰੀ ਦੇ ਹੈਂਡ ਬ੍ਰੇਕ ਲੱਗੇ ਪਿੰਡ 'ਚ ਵੜੀ ਨੇ, ਜੂਹ 'ਚ ਪੈਰ ਵੀ ਨਹੀਂ ਧਰ ਸਕੀਗੀ, ਕਿਉਂਕਿ ਭਗੌੜੀ ਸਰਕਾਰ ਆ ਤੇ ਭਗੌੜੀ ਇਸ ਮੰਤਰੀ ਨੂੰ ਅਸੀਂ ਕਵਾਂਗੇ ਸਕੂਲ ਦਾ ਉਦਘਾਟਨ ਤੋਂ ਭਗੌੜੀ ਹੋਈ ਆ। ਇੱਕ ਆਮ ਬੰਦੇ ਤੋਂ ਉਹਨਾਂ ਨੇ ਉਦਘਾਟਨ ਕਰਾਇਆ। ਜੇਕਰ ਅਸੀਂ ਗੱਲ ਕਰੀਏ ਇਹ ਸਰਕਾਰ ਦੀ, ਤਾਂ ਸੈਂਟਰ ਨਾਲ ਰਲ ਕੇ ਜਿਹੜਾ ਸਾਡਾ ਧਰਨਾ ਖਨੌਰੀ ਔਰ shambhuborder ਤੇ ਰਤਨਪੁਰਾ ਸਾਰਿਆਂ ਤੋਂ ਉਹਨਾਂ ਨੇ ਤਾਰੋ ਪੀੜ ਕਰਾਇਆ। ਇਹ ਸਾਡੇ ਮੂਹਰੇ ਕੀ ਖੜਨਗੇ, ਜਿਹੜੇ ਸਾਡੇ ਨੂਣ ਮਿਰਚਾਂ ਦੇ ਡੱਬੇ ਚੱਕ ਕੇ ਲੈ ਗਏ ਖਨੌਰੀ ਤੋਂ, ਖੰਡ ਦੇ ਗੱਟੇ ਲੈ ਗਏ, ਇਨਵੇਟਰ ਲੈ ਗਏ, ਕੀ ਛੱਡਿਆ ਇਹਨਾਂ ਨੇ? ਇੱਥੇ ਚੱਪਲਾਂ ਵੀ ਨਹੀਂ ਛੱਡੀਆਂ ਸਾਡੀਆਂ। ਇਹ ਸਰਕਾਰ ਆ, ਇਹ ਭੰਡਾਂ ਦੀ ਸਰਕਾਰ ਸਾਡੇ ਮੂਹਰੇ ਗੱਲ ਕਰੂਗੀ? ਇਸ ਕਰਕੇ ਸਵਾਲਾਂ ਦਾ ਜਵਾਬ ਨਾ ਦੇਣ ਸਕੇ, ਉਹਨਾਂ ਦੀਆਂ ਲੱਤਾਂ ਕੰਬਦੀਆਂ ਸੀ, ਲੱਤਾਂ ਨਹੀਂ ਭਾਰ ਝੱਲਦੀਆਂ ਸੀ, ਤਾਂ ਜਿਹੜਾ ਇਹ ਸਮਾਗਮ ਆ ਛੱਡ ਕੇ ਭੱਜਿਆ। ਕੋਈ ਕਿਰਤੀ ਨਹੀਂ, ਕੋਈ ਇਹ ਵੱਡਾ ਸਮਾਗਮ ਨਹੀਂ, ਸਿਰਫ ਕੇਵਲ ਤੇ ਕੇਵਲ ਪੁਰਾਣੀਆਂ ਚੀਜ਼ਾਂ ਤੇ ਪੋਚੇ ਮਾਰ ਕੇ ਇਹਨੂੰ ਨਵਾਂ ਰੂਪ ਦੇਣ ਦਾ ਕੋਸ਼ਿਸ਼ ਕਰਦੇ। ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਸਭ ਕੁਝ ਚੱਲਦਾ ਹੈ।
ਕਮਰਿਆਂ ਦਾ ਉਦਘਾਟਨ ਸੀ ਜਾਂ ਫਲੱਸ਼ਾਂ ਦਾ ਉਦਘਾਟਨ ਸੀਗਾ ਬਾਈ?
ਫਲੱਸ਼ਾਂ ਦਾ ਉਦਘਾਟਨ ਸੀਗਾ ਜੀ। ਅੱਜ ਤੋਂ 4 ਦਿਨ ਪਹਿਲਾਂ ਫਲੱਸ਼ਾਂ ਦਾ ਇੰਨਾ ਬੁਰਾ ਹਾਲ ਸੀ, ਜਿਹੜੇ ਸਾਡੇ ਬੱਚੇ ਪੜ੍ਹਦੇ ਆ ਉਹ ਸਾਰਾ ਕੁਝ ਦੱਸਦੇ ਆ। ਜਿਹੜਾ ਇੱਥੇ ਮੰਤਰੀਆਂ ਵਾਸਤੇ ਜਾਂ ਮੰਨ ਲਓ ਤੁਸੀਂ ਕਹੋ ਵੀਆਈਪੀ ਵਾਸਤੇ ਜਿਹੜੀ ਲੈਟਰਿੰਗ ਜਾਂ ਫਲੱਸ਼ ਹੋਰ ਬਣੀ ਆ, ਬੱਚਿਆਂ ਦੀਆਂ ਜਿਹੜੀਆਂ ਪਹਿਲਾਂ ਫਲੱਸ਼ਾਂ, ਉਹਨਾਂ 'ਚੋਂ ਬਹੁਤ ਬਿਮਾਰੀਆਂ ਫੈਲਣ ਦਾ ਖਤਰਾ ਹੈ। ਉਹਨਾਂ ਨੂੰ 2 ਦਿਨ ਪਹਿਲਾਂ ਸਾਫ਼ ਕਰਾਇਆ ਗਿਆ। ਜਿਹੜੀ ਇਹ ਕਹਿੰਦੀ ਸੀ ਆਮ ਬੰਦੇ ਦੀ ਸਰਕਾਰ, ਸੱਥਾਂ 'ਚੋਂ ਸਰਕਾਰ ਚੱਲੂਗੀ, ਧਰਨਿਆਂ 'ਚੋਂ ਪੈਦਾ ਹੋਈ ਪਾਰਟੀ ਅੱਜ ਧਰਨਿਆਂ ਤੋਂ ਡਰਨ ਲੱਗ ਗਈ, ਇੱਥੇ ਉਦਘਾਟਨ ਕਰਨ ਤੋਂ ਭੱਜੀ ਆ। ਸਾਡੇ ਸਾਹਮਣੇ ਗੱਲ ਤਾਂ ਕਰੇ।
ਬਟਾਲਾ ਸ਼ਹਿਰ ਵਿੱਚ ਦੇਰ ਰਾਤ ਦੋ ਵੱਖ-ਵੱਖ ਥਾਵਾਂ ਤੇ ਵੱਡੀਆਂ ਵਾਰਦਾਤਾਂ ਕਰ ਨੌਜਵਾਨ ਫਰਾਰ ਹੋ ਗਏ। ਬਟਾਲਾ ਦੇ ਪ੍ਰੇਮ ਨਗਰ ਮੁਹੱਲੇ ਵਿੱਚ ਨੌਜਵਾਨ ਦੇ ਦੋ ਗੁੱਟਾਂ ਵਿੱਚ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇੱਕ ਗੁੱਟ ਦੇ ਮੋਟਰਸਾਈਕਲ ਤੇ ਸਵਾਰ ਨੌਜਵਾਨਾਂ ਵੱਲੋਂ ਦੂਸਰੇ ਧੜੇ ਦੇ ਤਿੰਨ ਨੌਜਵਾਨਾਂ ਤੇ ਫਾਇਰਿੰਗ ਕੀਤੀ ਗਈ ਤੇ ਇਸ ਫਾਇਰਿੰਗ ਦੇ ਚੱਲਦਿਆਂ ਦੱਸਿਆ ਜਾ ਰਿਹਾ ਹੈ ਕਿ ਤਿੰਨ ਦੇ ਕਰੀਬ ਫਾਇਰ ਚੱਲੇ ਅਤੇ ਇਸ ਗੋਲੀ ਚੱਲਣ ਦੀ ਵਾਰਦਾਤ ਦੇ ਦੌਰਾਨ ਦੋ ਨੌਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਦੀ ਪਹਿਚਾਣ ਮਨਜਿੰਦਰ ਸਿੰਘ ਅਤੇ ਕਰਨ ਵਜੋਂ ਹੋਈ ਹੈ।
ਇੱਕ ਪਿੱਛੇ ਜੇ ਸਮੇਂ ਦੇ ਵਿੱਚ ਵੀ ਇੱਕ ਇੱਥੇ ਨਾ ਇੱਕ ਗਰੁੱਪ ਦੇ ਉੱਤੇ ਦੂਜੇ ਗਰੁੱਪ ਨੇ ਫਾਇਰ ਕੀਤਾ ਸੀ। ਉਹਦੇ 'ਚ ਲੱਕਲੀ ਕਿਸੇ ਦੇ ਗੋਲੀ ਲੱਗੀ ਨਹੀਂ ਸੀ। ਉਹਦੇ 'ਚ ਅਸੀਂ 307 ਦਾ ਆਪਣੇ ਪੁਲਿਸ ਦੇ ਬਿਆਨਾਂ ਤੇ ਹੀ ਪਰਚਾ ਰਜਿਸਟਰਡ ਕੀਤਾ ਸੀ। ਅੱਜ ਵੀ ਸੇਮ ਗਰੁੱਪ ਵੱਲੋਂ ਇੱਕ ਕੀਤਾ ਗਿਆ। ਉਹਨਾਂ ਦੇ ਵਿੱਚੋਂ ਇੱਕ ਗਰੁੱਪ ਦਾ ਬੰਦਾ ਤੇ ਵੈਸੇ ਅੱਜ ਦੁਪਹਿਰ ਅਸੀਂ ਫੜ ਲਿਆ ਇਸ ਵਾਰਦਾਤ ਤੋਂ ਪਹਿਲੇ, ਪਰ ਦੂਸਰੇ ਜਿਹੜੇ ਦੋ ਬੰਦੇ ਨੇ, ਉਹਨਾਂ ਦੇ ਨਾਲ ਇੱਕ ਤੀਸਰੇ ਬੰਦੇ ਨਾਲ ਮਿਲ ਕੇ ਤੇ ਇੱਥੇ ਗਾਂਧੀ ਕੈਂਪ ਦੇ ਬਾਹਰ ਜਿਹੜਾ ਪ੍ਰੇਮ ਨਗਰ ਪੁਲਿਸ ਲਾਈਨ ਨੂੰ ਜਿਹੜਾ ਮੋੜ ਜਾਂਦਾ, ਸੜਕ ਜਾਂਦੀ ਹੈ, ਉੱਥੇ ਉਹਨਾਂ ਨੇ ਫਾਇਰ ਕਰਕੇ ਤੇ ਇੱਕ ਦੇ ਹੱਥ ਤੇ ਲੱਗੀ, ਇੱਕ ਦੇ ਪੱਟ ਤੇ ਤੇ ਇੱਕ ਦੇ ਆਪਣਾ ਵੱਖੀ 'ਚ ਗੋਲੀ ਲੱਗੀ ਹੈ।
ਫਾਇਰ ਤੇ ਇਹਦੇ ਬਾਰੇ ਹਜੇ ਕੋਈ ਪਤਾ ਨਹੀਂ ਲੱਗਾ। ਤਿੰਨ ਸਾਨੂੰ ਖੋਲ ਮਿਲ ਗਏ ਨੇ ਉੱਥੋਂ ਤੇ, ਬਟ ਜਿਹੜੇ ਫਾਇਰ ਇੰਜਰੀਜ਼ ਨੇ ਤਿੰਨ ਤੇ ਨਜ਼ਰ ਆ ਰਹੀਆਂ ਨੇ। ਨਹੀਂ, ਪਰਚਾ ਤੇ ਅਸੀਂ ਦਰਜ ਕਰਾਂਗੇ, ਪਰਚਾ ਦਰਜ ਕਰ ਰਹੇ ਹਾਂ ਅਸੀਂ। ਉਹਨਾਂ ਨੂੰ ਇੱਕ ਨੂੰ ਰੈਫਰ ਕਰ ਦਿੱਤਾ, ਦੂਸਰੇ ਨੂੰ ਵੀ ਰੈਫਰ ਅੰਮ੍ਰਿਤਸਰ ਹੀ ਕਰਨਗੇ, ਕਿਉਂਕਿ ਇਹਨਾਂ ਤੋਂ ਜਿਹੜਾ ਆਰਥੋ ਦਾ ਇਸ਼ੂ ਹੁੰਦਾ, ਇੱਥੇ ਡਾਕਟਰ ਨਹੀਂ ਹੈ। ਵੈਸੇ fire arm injury Guru Nanak Dev hospital ਹੀ ਹੈ, ਅੰਮ੍ਰਿਤਸਰ ਹੀ ਰੈਫਰ ਕਰਦੇ ਨੇ।
ਇਹ ਹੁਣ ਸਾਡੇ ਕੋਈ 11 11 ਵਜੇ ਦਾ ਟਾਈਮ ਹੋਣਾ।
ਲੱਗੀ ਕਿੰਨੇ ਜਣੇ ਨੂੰ ਗੋਲੀ?
ਦੋ ਜਣੇ ਆ ਜੀ, ਇੱਕ ਇਹ ਆ ਤੇ ਇੱਕ ਉਹਦਾ ਹੋਰ ਮੁੰਡਾ।
ਕਾਹਦੇ ਤੇ ਸੀ ਹੈਗੇ ਇਹ?
ਇਹਨਾਂ ਨਹੀਂ ਪਤਾ ਸਰ ਸਾਨੂੰ ਤਾਂ ਆਪਣਾ ਇਹ ਕੰਮ ਤੇ ਸਰ।
ਤੁਹਾਨੂੰ ਕਦੋਂ ਪਤਾ ਲੱਗਾ ਵਾ?
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਕਿਲ੍ਹਾ ਟੇਕ ਸਿੰਘ ਦੇ।
ਤੇ ਇਹ ਜਿਨ੍ਹਾਂ ਨੇ ਪਹਿਲਾਂ ਗੋਲੀਆਂ ਮਾਰੀਆਂ ਕਹਿਣ ਡੇ ਸੀ, ਉਹ ਕੌਣ ਬੰਦੇ ਸੀ ਪਹਿਲਾਂ?
ਉਹ ਹੀ ਪਹਿਲੇ ਦੇ ਹੁਣ ਕੀ ਪਤਾ ਹੁਣ ਅੱਗੇ ਪਰਚੇ ਦੇ ਨਾਂ ਹੈਗਾ ਦੋ ਤਿੰਨਾਂ ਜਣਿਆਂ ਦਾ, ਕੋਈ ਕਾਰਵਾਈ ਨਹੀਂ ਹੋਣ ਡਈ।
ਹੁਣ ਤੇ ਅੰਮ੍ਰਿਤਸਰ ਰੈਫਰ ਕੀਤਾ?
ਅੱਗੇ ਵੀ ਪਰਚਾ ਹੋਇਆ।
ਨਹੀਂ, ਉਹਨਾਂ
ਪਰਚਾ
ਹੁਣ ਅੰਮ੍ਰਿਤਸਰ
ਦਾ ਨਾਮ ਕੀ ਆ? ਕਿੱਥੇ ਦੇ ਰਹਿਣ ਵਾਲੇ ਆ ਉਹ ਗੋਲੀਆਂ ਮਾਰਨ ਵਾਲੇ?
ਉਹ ਇਹਨਾਂ ਨਹੀਂ ਸਰ ਪਤਾ ਸਾਨੂੰ।
ਸਰ।
ਬਟਾਲਾ ਸ਼ਹਿਰ 'ਚ ਦੇਰ ਰਾਤ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਸ਼ਹਿਰ ਦੇ ਅੰਦਰੂਨੀ ਹਿੱਸੇ ਵਿੱਚ ਜੱਸਾ ਸਿੰਘ ਹਾਲ ਚੌਂਕ ਵਿੱਚ ਮੋਟਰਸਾਈਕਲ ਤੇ ਸਵਾਰ ਨੌਜਵਾਨ ਵੱਲੋਂ ਇੱਕ ਰੈਡੀਮੇਡ ਕੱਪੜੇ ਦੇ ਸ਼ੋਰੂਮ ਦੇ ਬਾਹਰ ਉਦੋਂ ਫਾਇਰਿੰਗ ਹੋਈ, ਜਦੋਂ ਉਹ ਦੁਕਾਨ ਬੰਦ ਕਰ ਆਪਣੀ ਗੱਡੀ ਤੇ ਸਵਾਰ ਹੋ ਕੇ ਵਾਪਸ ਘਰ ਨੂੰ ਜਾ ਰਿਹਾ ਸੀ। ਉਧਰ ਇਹ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਤੇ ਉੱਥੇ ਪੁਲਿਸ ਨੂੰ ਸੂਚਨਾ ਮਿਲੀ ਕਿ ਮੌਕੇ ਤੇ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ। ਉੱਥੇ ਉਹਨਾਂ ਕਿਹਾ ਕਿ ਜੋ ਸ਼ੋਰੂਮ ਮਾਲਕ ਹੈ, ਉਸ ਨੂੰ ਪਿਛਲੇ ਸਮੇਂ ਵਿੱਚ ਧਮਕੀ ਆਈ ਸੀ ਤੇ ਉਹਨਾਂ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾਵੇਗੀ ਤੇ ਉਹਨਾਂ ਇਸ ਗੱਲ ਦੀ ਵੀ ਪੁਸ਼ਟੀ ਕੀਤੀ ਹੈ ਕਿ ਮੌਕੇ ਤੇ ਵਾਰਦਾਤ ਤੇ ਜਾਂਚ ਕਰਨ ਦੇ ਇਹ ਖਾਲੀ ਖੋਲ ਮਿਲਿਆ ਤੇ ਇਹ ਇੱਕ ਜਿੰਦਾ ਖੋਲ ਮਿਲਿਆ ਹੈ।
ਕਿ 48 ਮਿੰਟ ਜਾਂ 50 ਮਿੰਟ ਦੀ ਗੱਲ ਸੀ, ਮੈਂ ਕੋਠੇ 'ਤੇ ਸੀ ਤੇ ਆਵਾਜ਼ ਆਈ ਥੱਲੇ ਜਿੱਦਾਂ ਫਾਇਰ ਹੋਇਆ ਹੁੰਦਾ, ਤੇ ਜਦੋਂ ਮੈਂ ਉੱਤੋਂ ਥੱਲੇ ਝਾਕ ਕੇ ਵੇਖਿਆ ਤੇ ਥੱਲੇ 10 ਕੁ ਬੰਦੇ ਖਲੋਤੇ ਸੀ।
ਗੁਰੂ ਹੱਥ ਥੱਲੇ ਕਰੋ।
ਤੇ ਮੈਂ ਜਦੋਂ ਫਟਾਫਟ ਥੱਲੇ ਆਇਆ ਤੇ ਉਹਨਾਂ ਨੇ ਕਿਹਾ ਕਿ ਭਾਜੀ ਆਵਾਜ਼ ਸਾਨੂੰ ਵੀ ਆਈ ਹੈ, ਤੇ ਉਹ ਲੱਭਣ ਡੇ ਸੀ ਆਲੇ ਦੁਆਲੇ ਵੀ ਸ਼ਾਇਦ ਕੀ ਗੱਲ ਹੋਈ ਹੈ, ਕਿਸੇ ਨੂੰ ਲੱਗ ਗਈ ਹੈ।
ਹੂੰ।
ਉਹਨੇ ਨੂੰ ਵੇਖਿਆ ਕਿ ਇੱਕ ਗੱਡੀ ਦੇ ਥੱਲੇ ਉਹਨਾਂ ਤੇਲ ਲੀਕ ਕਰਨ ਡਿਆ ਸੀ। ਉਹ ਜਦੋਂ ਗੱਡੀ ਦੇ ਥੱਲੇ ਵੇਖਿਆ ਤੇ ਉਹ ਇੱਕ ਜਿਹੜਾ ਫਾਇਰ ਸੀ ਤੇ ਉਹਦੇ ਵਿੱਚ ਵੱਜ ਕੇ ਨਾ ਜ਼ਮੀਨ 'ਚ, ਤੇ ਉਹ ਉਹਦੇ ਵਿੱਚ ਵੱਜ ਕੇ ਥੱਲੇ ਡਿੱਗ ਰੌਂਦ, ਠੀਕ ਆ। ਉਹ ਅਸੀਂ ਫੜ ਕੇ ਉਹ ਵੀ ਪੁਲਿਸ ਨੂੰ ਦੇ ਦਿੱਤਾ। ਇੱਕ ਰੌਂਦ ਜਿਹੜਾ ਸਾਬਤ ਸੀ, ਸ਼ਾਇਦ ਉਹਨਾਂ ਦੇ ਕੋਲੋਂ ਚੱਲਿਆ ਨਹੀਂ, ਉਹ ਸਾਹਮਣੇ ਚੌਂਕ ਦੇ ਵਿੱਚ ਗਲੀ ਦੇ ਵਿੱਚ ਪਿਆ ਸੀ। ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਬੰਦੇ ਸੀ ਜਿਹੜੇ ਕਿ ਆਏ, ਉਹ ਬਾਅਦ 'ਚ ਸੀਸੀਟੀਵੀ ਕੈਮਰਿਆਂ ਦੇ ਵਿੱਚ ਉਹਨਾਂ ਨੂੰ ਅਸੀਂ ਚੈੱਕ ਕੀਤਾ, ਜੋ ਅਸੀਂ ਉਹ ਵੀ ਪੁਲਿਸ ਨੂੰ ਦੇ ਦਿੱਤਾ। ਜੋ ਵੀ ਗੱਲਬਾਤ ਹੋਈ ਸੀਸੀਟੀਵੀ ਦੇ ਵਿੱਚ ਇਹ ਸੀ ਕਿ ਦੋ ਬੰਦੇ ਜਿਹੜੇ ਨੇ ਨਾ ਲੜਕੇ ਜਿਹੜੇ ਆ, ਉਹ ਸਪਲੈਂਡਰ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਏ ਤੇ ਉਹਨਾਂ ਨੇ ਆਣ ਕੇ ਦੋ ਫਾਇਰ ਕੀਤੇ।
ਸੀਸੀਟੀਵੀ 'ਚ ਕੀ ਨਜ਼ਰ ਆ ਰਿਹਾ ਜੀ? ਕਿਹਦੀ ਦੁਕਾਨ ਤੇ ਕੀਤੇ ਤੇ ਐਸਾ ਕੋਈ ਮਾਮਲਾ?
ਦੁਕਾਨ ਮੇਰੀਆਂ ਦੁਕਾਨਾਂ ਨੇ ਥੱਲੇ ਜਿਹੜੀਆਂ ਕਿ ਮੈਂ ਕਿਰਾਏ ਤੇ ਦਿੱਤੀਆਂ ਹੋਈਆਂ, ਜਿਹਦੇ ਥੱਲੇ ਇੱਕ ਫੈਸ਼ਨ ਲੰਡਨ ਦੀ ਦੁਕਾਨ ਹੈ। ਉਹਨੂੰ ਪਹਿਲਾਂ ਵੀ ਅੱਜ ਤੋਂ 6 ਮਹੀਨੇ ਪਹਿਲਾਂ ਵੀ ਉਹਨੂੰ ਕਾਫੀ ਫਰੋਤੀ ਵਾਸਤੇ ਉਹਨੂੰ ਕਹਿੰਦੇ ਸੀ, ਜਿਹਦੇ ਕਰਕੇ ਉਹਨੂੰ ਗਨਮੈਨ ਮਿਲੇ ਹੋਏ ਸੀ।
ਓਕੇ।
ਹੁਣ ਵੀ ਉਹਨੂੰ ਪਿਛਲੇ 10-15 ਦਿਨ ਤੋਂ ਉਹਦੇ ਕਹਿਣ ਮੁਤਾਬਕ ਉਹਨੂੰ ਤੰਗ ਕੀਤਾ ਜਾ ਰਿਹਾ। ਤੇ ਅੱਜ ਵੀ ਜਦੋਂ ਅਸੀਂ ਉਹਨੂੰ ਫੋਨ ਕੀਤਾ ਤੇ ਉਹਨੇ ਇਹੀ ਕਿਹਾ ਕਿ ਮੈਨੂੰ ਅੱਜ ਵੀ ਉਹਨਾਂ ਨੇ ਕਿਹਾ ਕਿ ਅੱਜ ਤੂੰ ਬਚ ਗਿਆ ਕਿਉਂਕਿ ਛੇਤੀ ਦੁਕਾਨ ਬੰਦ ਕਰਕੇ ਚੱਲ ਗਿਆ ਤੇ ਤੈਨੂੰ ਛੱਡਣਾ ਨਹੀਂ ਮੈਂ।
ਹੈ ਇੱਕ ਵਿੱਕੀ ਹੈ, ਵਿੱਕੀ ਲਖੋਰਾ ਦਾ, ਹੁਣ ਤੇ ਵੈਸੇ ਕਾਦੀਆਂ ਚੂਈ ਦੇ ਲਾਗੇ ਰਹਿੰਦੇ ਨੇ, ਉਹਦੇ ਸਟੋਰ ਤੇ ਗੋਲੀ ਚੱਲੀ ਹੈ। ਦੋ ਖੋਲ, ਇੱਕ ਜਿੰਦਾ ਰੌਂਦ ਮਿਲਿਆ ਜੀ ਇੱਥੋਂ ਤੇ ਇੱਕ ਖੋਲ ਮਿਲਿਆ। ਜਿਹੜਾ ਜਿੰਦਾ ਰੌਂਦ ਆ ਉਹ ਟਰਾਈ ਨਹੀਂ ਹੋਇਆ, ਯਾਨੀ ਕਿ ਉਹਦੇ ਪੈਂਦੇ ਤੇ ਕੋਈ ਸੱਟ ਨਹੀਂ ਹੈਗੀ ਤੇ ਬਾਕੀ ਦੁਕਾਨਾਂ ਵਗੈਰਾ ਬੰਦ ਨੇ। ਤੇ ਅਸੀਂ ਸਵੇਰੇ ਸੀਸੀਟੀਵੀ ਤੇ ਦੇਖਦੇ ਹਾਂ। ਵੈਸੇ ਮੇਰੀ ਵਿੱਕੀ ਨਾਲ ਗੱਲ ਹੋਈ ਹੈ ਜਿਹਦੇ ਇੱਥੇ ਸਟੋਰ ਹੈਗਾ, ਤੇ ਉਹ ਕਹਿੰਦਾ ਸੀ, ਕਹਿੰਦਾ ਕਿ ਪਹਿਲੇ ਵੀ ਮੈਨੂੰ ਪਹਿਲੇ ਟਾਈਮ ਇਹਨੂੰ ਗਨਮੈਨ ਮਿਲੇ ਰਹੇ ਨੇ। ਤੇ ਉਹ ਦੇਖਦੇ ਹਾਂ ਜੀ ਉਹਦੇ ਨਾਲ ਗੱਲ ਕਰਕੇ ਕੀ ਬਣਦਾ।
ਹੁਣ ਲੇਟੈਸਟ ਵੀ ਧਮਕੀ ਆਈ ਕੋਈ?
ਨਹੀਂ, ਉਹ ਮੇਰੇ ਨੋਟਿਸ 'ਚ ਜਾਂ ਉਹਨੂੰ ਇਹ ਦੱਸੀ ਨਹੀਂ। ਉਹ ਕਹਿੰਦਾ ਕਿ ਮੈਨੂੰ ਆਉਂਦੀ ਹੈ। ਮੈਂ ਕਿਹਾ ਆਪਣਾ ਚੈੱਕ ਕਰਾਓ ਸਾਰਾ, ਅਸੀਂ ਐਨਾਲਿਸਿਸ ਕਰ ਲੈਂਦੇ ਹਾਂ ਸਾਈਬਰ ਤੋਂ ਵੀ ਕਰਵਾ ਕੇ ਨਾ ਕਿ ਕਿਸ ਨੰਬਰ ਤੋਂ, ਜੇ ਬਾਹਰ ਦਾ ਨੰਬਰ ਵੀ ਹੈ ਕੋਈ ਤੇ ਅਸੀਂ ਆਈਪੀ ਤੋਂ ਦੇਖ ਲੈਂਦੇ ਹਾਂ।
ਭਾਰਤ ਵਿਰੋਧੀ ਗੁਰਪਤਵੰਤ ਪੰਨੂ ਦੁਆਰਾ ਪੰਜਾਬ ਵਿੱਚ BR Ambedkar ਦੇ ਬੁੱਤਾਂ ਨੂੰ ਤੋੜਨ ਦੇ ਦਿੱਤੇ ਬਿਆਨ ਤੇ ਭੜਕੇ ਲੋਕਾਂ ਨੇ ਅੱਜ ਅੰਮ੍ਰਿਤਸਰ ਵਿੱਚ ਗੁਰਪਤਵੰਤ ਪੰਨੂ ਦਾ ਪੁਤਲਾ ਸਾੜਿਆ ਤੇ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਤੇ ਬੋਲਦਿਆਂ ਸੰਵਿਧਾਨ ਸੁਰੱਖਿਆ ਸਮਿਤੀ ਦੇ ਮੈਂਬਰਾਂ ਨੇ ਕਿਹਾ ਕਿ ਵਿਦੇਸ਼ ਵਿੱਚ ਬੈਠਾ ਪੰਨੂ ਨੌਜਵਾਨਾਂ ਨੂੰ ਕੁਰਾਹੇ ਪਾ ਕੇ ਪੰਜਾਬ ਦਾ ਮਾਹੌਲ ਬਰਬਾਦ ਕਰਨਾ ਚਾਹੁੰਦਾ ਹੈ, ਜਿਹੜਾ ਕਿ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਸੰਘਰਸ਼ ਸਮਿਤੀ, Member Punjab State General Caste Commission। ਬੀਤੇ ਦਿਨੋਂ ਗੁਰੂ ਪਤਵੰਤ ਸਿੰਘ ਪੰਨੂ, ਜਿਹੜੇ ਕਿ ਦੇਸ਼ ਦਰੋਹੀ ਬੜੀ ਦੇਰ ਤੋਂ ਇਹੋ ਜਿਹੀ ਕੁਚੱਜੀ ਕੋਸ਼ਿਸ਼ਾਂ ਕਰਦੇ ਆ ਰਹੇ ਨੇ ਜਿੰਨਾ ਕਿ ਸਾਡੇ ਸਮਾਜ 'ਚ, ਪੰਜਾਬ 'ਚ, ਹਿੰਦੁਸਤਾਨ 'ਚ ਸ਼ਾਂਤੀ ਦਾ ਮਾਹੌਲ ਨਾ ਬਣਿਆ ਰਵੇ ਤੇ ਇੱਥੇ ਦੰਗੇ ਫਸਾਦ ਹੋਣ। ਉਹਨਾਂ ਨੇ 29 ਅਪ੍ਰੈਲ ਨੂੰ ਇੱਕ ਵਾਸਤੇ ਇੱਕ ਵੀਡੀਓ ਜਾਰੀ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਸੀ ਕਿ ਅਕਾਲ ਤਖਤ ਦੇ ਪੇਸ਼ ਹੋ ਕੇ ਸਾਰੇ ਸਿੰਘ ਸਾਹਿਬਾਨ ਜਾਂ ਨੌਜਵਾਨ ਉੱਥੋਂ ਪੇਸ਼ ਹੋਣ ਤੋਂ ਬਾਅਦ, ਉੱਥੇ ਮੱਥਾ ਟੇਕਣ ਤੋਂ ਬਾਅਦ ਬਾਬਾ ਸਾਹਿਬ ਦੀ ਮੂਰਤੀਆਂ ਨੂੰ ਤੋੜਨ। ਔਰ ਇਹ ਵਿੱਚ ਆਪਾਂ ਆਪਣੇ ਸਾਥੀਆਂ ਦੇ ਨਾਲ ਅਕਾਲ ਤਖਤ ਦੇ ਜਥੇਦਾਰ ਸਾਹਿਬ ਕੋ ਇੱਕ ਮੰਗ ਪੱਤਰ ਕੀਤਾ ਸੀ ਕਿ ਸਾਡੇ ਨੌਜਵਾਨਾਂ ਨੂੰ ਇੱਕ ਸੰਦੇਸ਼, ਹੁਕਮਨਾਮਾ ਜਾਰੀ ਕਰਨ ਤੇ ਕਿ ਵੀ ਕੋਈ ਵੀ ਇਹੋ ਜਿਹੀ ਕੁਚੱਜੀ ਸੋਚ ਨੂੰ ਲੈ ਕੇ ਕੋਈ ਵੀ ਨੌਜਵਾਨ ਇਹੋ ਜਿਹਾ ਕੋਈ ਵੀ ਕੰਮ ਨਾ ਕਰੇ ਜਿੰਨਾ ਕਿ ਪੰਜਾਬ ਦੀ ਸ਼ਾਂਤੀ ਭੰਗ ਹੋਵੇ। ਤੇ ਉਹਦੇ ਵਿੱਚ ਆਪਾਂ ਅੱਜ ਇੱਥੇ BR Ambedkar ਚੌਂਕ ਦੇ ਬਾਬਾ ਸਾਹਿਬ ਦੇ ਮੂਰਤੀ ਸਮਕਸ਼ ਉਹਨਾਂ ਦੇ ਉਸ ਚੈਲੰਜ ਨੂੰ ਕਬੂਲ ਪਹਿਲਾਂ ਵੀ ਕਰਦੇ ਆਏ ਆ ਤੇ ਦੁਬਾਰਾ ਸਾਰਾ ਸਮਾਜ, ਸਾਰੇ ਹਿੰਦੂ ਸਿੱਖ ਪਰਿਵਾਰ ਸਭ ਇੱਥੇ ਇਕੱਠੇ ਹੋਏ ਨੇ, ਕਿਉਂਕਿ ਬਾਬਾ ਸਾਹਿਬ ਜਿਨ੍ਹਾਂ ਨੇ ਸੰਵਿਧਾਨ ਬਣਾਇਆ, ਜਿਨ੍ਹਾਂ ਨੇ ਸੰਵਿਧਾਨ ਦੇ ਵਿੱਚ ਸਾਰੇ ਲੋਕਾਂ ਨੂੰ ਹੱਕ ਦਿੱਤਾ ਹੈ, ਸਾਰੇ ਸਮਾਜ ਨੂੰ ਹੱਕ ਦਿੱਤਾ ਹੈ, ਸਾਰੇ ਹਿੰਦੂ ਸਿੱਖ ਸਾਰੇ ਧਰਮਾਂ ਨੂੰ ਅਧਿਕਾਰ ਦਿੱਤਾ ਹੈ, ਉਹ ਸਾਰੇ ਉਹਨਾਂ ਦਾ ਸਨਮਾਨ ਕਰਦੇ ਨੇ। ਤੇ ਐਸੇ ਕੋਈ ਵੀ ਜਿਹੜੇ ਲੋਕ ਨੇ ਜਿਹੜੇ ਪੰਜਾਬ ਦੀ, ਹਿੰਦੁਸਤਾਨ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ, ਉਹਨਾਂ ਦੇ ਮਨਸੂਬਿਆਂ ਨੂੰ ਕਦੀ ਵੀ ਅਸੀਂ ਸਫਲ ਨਹੀਂ ਹੋਣ ਦੇਵਾਂਗੇ। ਤੇ ਸਾਰਾ ਪੰਜਾਬ, ਸਾਰਾ ਦੇਸ਼ ਇਸ ਇੱਕ ਆਵਾਜ਼ ਲਈ, ਹਿੰਦੁਸਤਾਨ ਲਈ, ਸਾਡੇ ਭਾਰਤ ਲਈ ਇਕੱਠਾ। ਤੁਹਾਡੇ ਵੱਲੋਂ ਕਿਵੇਂ ਅੱਜ?
ਮੇਰਾ ਨਾਮ ਰਵੀ ਪ੍ਰਕਾਸ਼ ਆਸ਼ੂ ਹੈ, ਮੈਂ ਪ੍ਰਧਾਨ ਹਾਂ ਸੰਵਿਧਾਨ ਸੁਰੱਖਿਆ ਸੰਘਰਸ਼ ਸਮਿਤੀ ਦਾ। ਅੱਜ ਜਿਹੜਾ ਇੱਥੇ ਗੁਰਪਤਵੰਤ ਸਿੰਘ ਪੰਨੂ, ਜਿਹੜਾ ਦੇਸ਼ ਧਰੋਹੀ ਆਤੰਕਵਾਦੀ, ਉਹਦਾ ਪੁਤਲਾ ਸਾੜਿਆ ਗਿਆ ਵਾ।
ਬੀਤੇ ਕੁਝ ਦਿਨ ਪਹਿਲਾਂ ਉਹਨੇ ਇੱਕ ਵੀਡੀਓ ਜਾਰੀ ਕੀਤੀ ਸੀ ਕਿ 29 ਅਪ੍ਰੈਲ ਵਾਲੇ ਦਿਨ ਜਿੱਥੇ ਜਿੱਥੇ ਬਾਬਾ ਸਾਹਿਬ ਦੇ ਬੁੱਤ ਲੱਗੇ ਨੇ, ਉਹ ਸਾਰੇ ਤੋੜ ਦਿੱਤੇ ਜਾਣ। ਸੋ ਅਸੀਂ ਉਸ ਦਾ ਸਖਤ ਵਿਰੋਧ ਕੀਤਾ ਤੇ ਕੱਲ ਅਸੀਂ ਆਪਣੀ ਸੰਸਥਾ ਵੱਲੋਂ ਜਥੇਦਾਰ ਅਕਾਲ ਤਖਤ ਸਾਹਿਬ ਦੇ ਦਫ਼ਤਰ ਵਿਖੇ ਜਾ ਕੇ ਉਹਨਾਂ ਨੂੰ ਇੱਕ ਮੰਗ ਪੱਤਰ ਸੌਂਪਿਆ, ਤਾਂ ਜੋ ਜਿਹੜੇ ਇੱਕ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕਰਦਾ ਹੈ ਦੇਸ਼ ਵਿਰੋਧੀ ਤਾਕਤਾਂ ਨੇ ਵਿਦੇਸ਼ਾਂ 'ਚ ਬੈਠੇ, ਸੋ ਨਾ ਗੁੰਮਰਾਹ ਕਰ ਸਕੇ ਤੇ ਇੱਕ ਵਧੀਆ ਸੁਨੇਹਾ ਜਿਹੜੀ ਸਾਂਝੀ ਵਾਰਤਾ ਦਾ ਮੈਸੇਜ ਆ, ਉਹ ਜਥੇਦਾਰ ਸਾਹਿਬ ਵੱਲੋਂ ਲੱਗਣਾ ਚਾਹੀਦਾ ਵਾ। ਸੋ ਉਹਨਾਂ ਨੇ ਸਾਡਾ ਮੰਗ ਪੱਤਰ ਕਬੂਲਿਆ। ਸੋ ਅੱਜ 29 ਅਪ੍ਰੈਲ ਵਾਲੇ ਦਿਨ ਅਸੀਂ ਇੱਥੇ ਆ ਕੇ ਪੁਤਲਾ ਵੀ ਸਾੜਿਆ ਤੇ ਨਾਲੇ ਰੱਖਿਆ ਵੀ ਕਰ ਦਿੰਦੇ ਆ ਬੁੱਤ ਦੀ। ਸੋ ਸਾਨੂੰ ਆਪਣੇ ਪ੍ਰਸ਼ਾਸਨ ਤੇ ਵੀ ਬੜੀ ਉਮੀਦ ਆ ਕਿ ਐਸੇ ਜਿਹੜੀ ਵਿਰੋਧੀ ਤਾਕਤਾਂ ਵਾ, ਇਹਨੂੰ ਨੱਥ ਪਾਈ ਜਾਵੇ।
ਦੇਸ਼ ਭਰ ਦੇ ਅੰਦਰ ਅੱਗ ਲੱਗਣ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਸੇ ਵਿਚਾਲੇ ਪੱਛਮੀ ਬੰਗਾਲ ਦੇ ਕੋਲਕਾਤਾ ਤੋਂ ਇੱਕ ਬੁਰੀ ਖਬਰ ਸਾਹਮਣੇ ਆਈ, ਜਿੱਥੇ ਸ਼ਰਤੂਰਾਜ ਹੋਟਲ ਵਿੱਚ ਅੱਗ ਲੱਗ ਗਈ। ਇਹ ਘਟਨਾ ਲੰਘੀ ਦੇਰ ਰਾਤ ਵਾਪਰੀ। ਅੱਗ ਲੱਗਣ ਦੀ ਸੂਚਨਾ ਤੁਰੰਤ ਫਾਇਰ ਬ੍ਰਿਗੇਡ ਅਤੇ ਪੁਲਿਸ ਵਿਭਾਗ ਨੂੰ ਦਿੱਤੀ ਗਈ। ਖਬਰ ਮਿਲਦੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੁਰੰਤ ਮੌਕੇ ਤੇ ਪਹੁੰਚ ਗਈਆਂ ਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਅੱਗ ਦੀਆਂ ਲਪਟਾਂ ਇੰਨੀਆਂ ਭਿਆਨਕ ਸਨ ਕਿ ਹੁਣ ਤੱਕ 14 ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਪੁਲਿਸ ਅਨੁਸਾਰ ਮੈਚਰ ਪੱਟੀ ਇਲਾਕੇ ਦੇ ਸ਼ਤਰੂਗਜ ਹੋਟਲ ਵਿੱਚ ਬੀਤੀ ਰਾਤ ਕਰੀਬ 8:30 ਵਜੇ ਅੱਗ ਲੱਗੀ ਤੇ ਕੁਝ ਹੀ ਪਲਾਂ ਵਿੱਚ ਅੱਗ ਦੀਆਂ ਲਪਟਾਂ ਨੇ ਭਿਆਨਕ ਰੂਪ ਧਾਰਨ ਕਰ ਲਿਆ ਤੇ ਇਸ ਘਟਨਾ ਤੋਂ ਬਾਅਦ ਹੋਟਲ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਹਫੜਾ ਦਫੜੀ ਮਚ ਗਈ ਤੇ ਲੋਕ ਆਪਣੀਆਂ ਜਾਨਾਂ ਬਚਾਉਣ ਲਈ ਇੱਧਰ-ਉੱਧਰ ਭੱਜਦੇ ਹੋਏ ਵੀ ਨਜ਼ਰ ਆਏ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।